ਜ਼ਿਕਰਯੋਗ ਨੇ, ਕਿਉਂਕਿ ਜਿਸ ਪੰਜ ਪ੍ਰਧਾਨੀ ਸੰਦਰਭ ਦੀ ਅਸੀਂ ਗੱਲ ਕਰਨੀ ਹੈ, ਉਸ ਦੇ ਦਾਤੇ ਸਾਹਿਬੇ ਕਮਾਲ, ਸਾਹਿਬੇ ਜਮਾਲ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ ਬਾਦਸ਼ਾਹ ਦਰਵੇਸ਼, ਜਿਸ ਜਨਨੀ ਨੇ ਇਸ ਸੰਸਾਰ ਵਿੱਚ ਪੈਦਾ ਕੀਤੇ, ਅੱਜ ਉਸ ਮਾਤਾ ਗੁਜਰੀ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਹੈ। ਪਟਿਆਲੇ ਤੋਂ ਤੁਰਨ ਤੋਂ ਪਹਿਲਾਂ ਸ਼੍ਰੀ ਕਰਤਾਰਪੁਰ ਸਾਹਿਬ, ਜੋ ਜਲੰਧਰ ਦੇ ਨਾਲ ਲੱਗਦਾ ਕਸਬਾ ਹੈ, ਉੱਥੇ ਵਾਸਤੇ ਪਟਿਆਲੇ ਤੋਂ ਨਗਰ ਕੀਰਤਨ ਨੂੰ ਵਿਦਾ ਕਰਕੇ ਆਏ ਹਾਂ। ਸੋ ਅੱਜ ਉਸ ਮਾਤਾ ਗੁਜਰੀ ਦੀ ਅਸ਼ੀਰਵਾਦ ਲੈ ਕੇ, ਜਿਨ੍ਹਾਂ ਨੇ ਸੰਸਾਰ ਨੂੰ ਇਹੋ ਜਿਹਾ ਜੋਧੇਸ਼ਵਰ, ਸ਼ਾਇਰ, ਸੰਤ, ਸਿਪਾਹੀ, ਬਾਦਸ਼ਾਹ ਦਰਵੇਸ਼ ਦਿੱਤਾ, ਉਸ ਮਾਤਾ ਗੁਜਰੀ ਜੀ ਨੇ, ਜਿਸ ਦੇ ਪਤੀ ਸ਼ਹੀਦ, ਜਿਸ ਦੇ ਪੁੱਤਰ ਸ਼ਹੀਦ, ਜਿਸ ਦੇ ਪੋਤਰੇ ਸ਼ਹੀਦ, ਜਿਸ ਦੀ ਨਨਾਣ ਦੇ ਪੰਜ ਪੁੱਤਰ ਬੀਬੀ ਵੀਰੋ ਜੀ ਦੇ ਸ਼ਹੀਦ, ਅੱਜ ਅਸੀਂ ਵੀ ਆਪਣੇ ਆਪ ਨੂੰ ਬਹੁਤ ਵਡਭਾਗੇ ਮਹਿਸੂਸ ਕਰ ਰਹੇ ਹਾਂ ਕਿ ਸਰਬੱਤ ਖ਼ਾਲਸਾ ਜਥੇਬੰਦੀ, ਜੋ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਚਿੰਤਕਾਂ ਵੱਲੋਂ ਪੰਥ ਦੀਆਂ ਦਰਪੇਸ਼ ਸਮੱਸਿਆਵਾਂ ਨੂੰ ਸਾਹਮਣੇ ਰੱਖ ਕੇ ਹੋਂਦ ਵਿੱਚ ਲਿਆਂਦੀ ਜਾ ਰਹੀ ਆ, ਉਸ ਦੇ ਬਾਰੇ ਅੱਜ ਇੱਕ ਪ੍ਰੈਸ ਵਾਰਤਾ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਸੋ ਚੰਡੀਗੜ੍ਹ ਦੇ ਨਾਲ ਸੰਬੰਧਿਤ ਬਹੁਤ ਹੀ ਮੇਰੇ ਸਤਿਕਾਰਯੋਗ ਵੀਰ, ਬਜ਼ੁਰਗ, ਬੱਚੇ ਤਸ਼ਰੀਫ ਲਿਆਏ ਨੇ ਤੇ ਸਪੈਸ਼ਲੀ ਪੱਤਰਕਾਰ ਭਾਈਚਾਰਾ, ਬਹੁਤ ਸਾਰੇ ਨੌਜਵਾਨ ਬੱਚੇ ਮੇਰੇ ਸਾਹਮਣੇ ਤਸ਼ਰੀਫ ਫਰਮਾ ਨੇ, ਕਿਉਂਕਿ ਅੱਜ ਜੋ ਮੀਡੀਆ ਹੈ ਉਹ ਕਿਸੇ ਵੀ ਦੇਸ਼ ਦਾ, ਕਿਸੇ ਵੀ ਸਮਾਜ ਦਾ, ਕਿਸੇ ਵੀ ਸਰਕਾਰ ਦਾ ਥੰਮ੍ਹ ਹੈ। ਸੋ ਚੰਗਾ ਮੀਡੀਆ ਜਿਹੜਾ ਹੈ ਉਹ ਚੰਗੀ ਗਾਈਡੈਂਸ ਦੇ ਕੇ ਦੇਸ਼ ਨੂੰ, ਸਮਾਜ ਨੂੰ, ਕੌਮ ਨੂੰ ਕਿਤੇ ਦੀਆਂ ਕਿਤੇ ਬੁਲੰਦੀਆਂ ਤੱਕ ਲੈ ਜਾਂਦਾ, ਤੇ ਕੁਝ ਜਿਹੜੇ ਮੀਡੀਆ ਖਰੀਦੇ ਹੋਏ ਹੁੰਦੇ ਨੇ, ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਵੀ ਸਾਨੂੰ ਬਹੁਤ ਪਸ਼ੇਮਾਨ ਕਰਦੀ ਹੈ। ਸੋ ਮੈਂ ਇਹ ਉਮੀਦ ਕਰਦੀ ਹਾਂ ਸਰਬੱਤ ਖ਼ਾਲਸਾ ਜਥੇਬੰਦੀ ਦੀ ਇੱਕ ਨਿਮਾਣੀ ਜਿਹੀ ਸੇਵਾਦਾਰ ਹੁੰਦਿਆਂ Dr Kulwant Kaur ਪਟਿਆਲਾ ਤੋਂ, ਕਿ ਆਪ ਜੀ ਅੱਜ ਇਸ ਜਥੇਬੰਦੀ ਦੀਆਂ ਕੁਝ ਜਿਹੜੀਆਂ ਨਿਵੇਕਲੀਆਂ ਪਹਿਲਾਂ ਨੇ ਉਹਨਾਂ ਦੇ ਰੂਬਰੂ ਹੋਵੋਗੇ। ਸੋ ਬਹੁਤ ਜ਼ਿਆਦਾ ਜਿਹੜਾ ਹੈ ਉਹ ਮੈਂ ਨਹੀਂ ਕਹਿਣਾ ਚਾਹਾਂਗੀ। ਸੋ ਅੱਜ ਦੇ ਇਹਨਾਂ ਮੁਬਾਰਕ ਲਮਹਿਆਂ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਏ ਹਾਂ, ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗੀ ਆਪਣੀ ਬੀਬਾ ਬੀਬਾ ਰਮਨਦੀਪ ਕੌਰ ਨੂੰ ਕਿ ਉਹ ਪੰਜ ਵਾਰ ਮੂਲ ਮੰਤਰ ਦਾ ਪਾਠ ਕਰਵਾਉਣ ਕਰਨ ਤੇ ਸੰਗਤ ਨੂੰ ਵੀ ਨਾਲ ਜੋੜਨ, ਤਾਂ ਜੋ ਅਸੀਂ ਇਸ ਸ਼ੁਭ ਕਾਰਜ ਦਾ ਆਰੰਭ ਜਿਹੜਾ ਹੈ ਉਹ ਕਰ ਸਕੀਏ। ਉਸ ਉਪਰੰਤ ਅਸੀਂ ਆਪਣੀ ਅਗਲੀ ਕਾਰਵਾਈ ਜਿਹੜੀ ਹੈ ਉਸ ਨੂੰ ਚਾਲੂ ਕਰਾਂਗੇ। ਬੀਬਾ ਰਮਨਦੀਪ ਕੌਰ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ। ਅਸੀਂ ਹੁਣ ਆਪਣੇ ਇਸ ਪ੍ਰੋਗਰਾਮ ਦੇ ਨਾਲ ਅੱਗੇ ਚੱਲਦੇ ਹਾਂ ਕਿ ਸਰਬੱਤ ਖ਼ਾਲਸਾ ਦੇਸ਼ ਵਿਦੇਸ਼ ਦੇ ਸਿੱਖ ਚਿੰਤਕਾਂ ਦੀ ਬਹੁਤ ਲੰਬੀ ਸੋਚ ਵਿਚਾਰ ਤੋਂ ਬਾਅਦ ਹੋਂਦ ਵਿੱਚ ਆਈ ਹੋਈ, ਹੋਂਦ ਵਿੱਚ ਆਉਣ ਜਾ ਰਹੀ ਇਹ ਸੰਸਥਾ, ਆਪ ਜੀ ਦੇ ਬਾਰੇ, ਸੰਸਥਾ ਦੇ ਬਾਰੇ ਬਹੁਤ ਸਾਰੇ ਵੀਰ ਮੇਰੇ ਜਿਹੜੇ ਆਪ ਜੀ ਨਾਲ ਗੱਲ ਕਰਨਗੇ, ਤੇ ਮੈਂ ਬੇਨਤੀ ਕਰਾਂਗੀ ਕਿ ਬਾਹਰ ਤੋਂ ਆਏ ਹੋਏ ਮੇਰੇ ਵੀਰ ਜਿਹੜੇ ਨੇ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਬਹਿਰੀਨ ਤੋਂ, ਪਲੀਜ਼ ਅੱਗੇ ਆ ਜਾਓ।
ਸਰਦਾਰ ਨਿਰਮਲ ਸਿੰਘ ਜੀ ਕੈਨੇਡਾ ਤੋਂ ਆਏ ਹੋਏ ਨੇ, ਸਰਦਾਰ ਜਗਤਰ ਸਿੰਘ ਜੀ ਬੰਗਾਲ ਤੋਂ ਆਏ ਹੋਏ ਨੇ। ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕਰਨਾ ਇਹਨਾਂ ਨੇ ਤੇ ਅੱਜ ਦੇ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੀ ਰੂਪਰੇਖਾ ਹੈਗੀ ਆ, ਉਹਨਾਂ ਦੇ ਬਾਰੇ ਵੀ ਇਹਨਾਂ ਨੇ ਡਿਟੇਲ ਵਿੱਚ ਆਪ ਜੀ ਨੂੰ ਜਾਣਕਾਰੀ ਦੇਣੀ ਹੈ। ਸੋ ਸਰਬੱਤ ਖ਼ਾਲਸਾ ਦੀ ਲੋੜ ਕਿਉਂ ਪਈ ਹੈ, ਇਹ ਇੱਕ ਮੇਨ ਮੁੱਦਾ ਹੈ, ਤੁਹਾਡਾ ਸਭ ਦਾ ਵੀ ਹੋਏਗਾ, ਕਿਉਂਕਿ ਜੋ ਕੁਝ ਇਸ ਵੇਲੇ ਪੰਥਕ ਹਾਲਾਤ ਨੇ, ਸਾਰੇ ਗੁਰਸਿੱਖ ਆਪਾਂ ਉਹਦੇ ਬਾਰੇ ਚਿੰਤਾਤੁਰ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿੱਧਰ ਕਿੱਧਰ ਖਿੱਚਿਆ ਜਾ ਰਿਹਾ, ਇਸ ਕਨਸੈਪਟ ਦੀ ਕਿਵੇਂ ਦੁਰਵਰਤੋਂ ਹੋ ਰਹੀ ਆ, ਕਿਵੇਂ ਲੋਕ ਇਸ 'ਤੇ ਕਾਬਜ਼ ਹੋ ਰਹੇ ਨੇ। ਇਹ ਚੀਜ਼ਾਂ ਸੋਚਵਾਨ, ਚਿੰਤਾਵਾਨ ਹਰ ਗੁਰਸਿੱਖ ਦੇ ਲਈ ਬਹੁਤ ਮਾਇਨੇ ਰੱਖਦੀਆਂ ਨੇ। ਤੋ ਸਰਬੱਤ ਖ਼ਾਲਸਾ ਜਥੇਬੰਦੀ ਆਪਾਂ ਸਾਰੇ ਜਾਣਦੇ ਹਾਂ ਕਿ ਮਿਸਲਾਂ ਦੇ ਸਮੇਂ ਤੋਂ ਕਾਰਜਸ਼ੀਲ ਰਹੀ ਆ। ਬਾਰਾਂ ਮਿਸਲਾਂ ਸਨ ਤੇ ਬਾਰਾਂ ਹੀ ਸਰਦਾਰ ਸਨ। ਜਦੋਂ ਸਾਂਝੀ ਭੀੜ ਪੈਂਦੀ ਸੀ, ਸਾਰੇ ਸਿਰ ਜੋੜ ਕੇ ਇਕੱਠੇ ਹੁੰਦੇ ਸੀ, ਸਿਰ ਜੋੜ ਕੇ ਲੜਦੇ ਸੀ। ਲਾਲ ਕਿਲ੍ਹਾ ਫਤਿਹ ਕਰਨ ਤੱਕ ਸਾਰੇ ਇਕੱਠੇ ਸਨ। ਸੋ ਉਹਨਾਂ ਮਹਾਨ ਪੁਰਸ਼ਾਂ ਨੂੰ ਅਸੀਂ ਅੱਜ ਨਤਮਸਤਕ ਹੁੰਦੇ ਹਾਂ। ਸੋ ਸਰਬੱਤ ਖ਼ਾਲਸਾ ਬੇਸ਼ੱਕ ਉਸ ਤੋਂ ਮਗਰੋਂ ਵੀ ਕਈ ਵਾਰ ਹੋਂਦ ਵਿੱਚ ਆਇਆ, ਪਿੱਛੇ ਚੱਬੇ ਦੀ ਧਰਤੀ ਤੇ ਵੀ ਹੋਇਆ, ਪਰ ਸਾਡਾ ਉੱਥੇ ਜਿਹੜਾ ਸਰੋਕਾਰ ਹੈ ਉਹ ਵਿਸ਼ਵ ਦੇ ਹਰ ਗੁਰਸਿੱਖ ਨੂੰ ਨਾਲ ਲੈ ਕੇ ਚੱਲਣਾ ਕਦੇ ਵੀ ਨਹੀਂ ਰਿਹਾ। ਅਸੀਂ ਵੱਧ ਤੋਂ ਵੱਧ ਕੀ ਆ ਕਿ ਆਪਣੇ ਪੰਜ ਸਿੰਘ ਸਾਹਿਬਾਨ ਥਾਪ ਦਿੰਦੇ ਰਹੇ ਹਾਂ, ਕੌਮ 'ਚ ਹੋਰ ਭੰਬਲ ਭੂਸਾ ਪੈਦਾ ਕਰ ਦਿੰਦੇ ਰਹੇ ਹਾਂ। ਕੌਮ ਦੀ ਅਗਵਾਈ ਜਿਹੜੀ ਹੈ ਉਹ ਦੇਣ ਵਾਲੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ ਹੈਗੇ। ਤੇ ਇਸ ਵੇਲੇ ਦੇ ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ। ਕਿੰਨਾ ਅਫਸੋਸ ਹੁੰਦਾ ਹੈ ਕਿਵੇਂ ਸਾਡੀ ਦੁਰਗਤੀ ਹੋ ਰਹੀ ਹੈ। ਉਹ ਕੌਮ ਜਿਸ ਨੇ ਦੋ ਪਰਸੈਂਟ ਹੁੰਦਿਆਂ ਅਠਾਨਵੇਂ ਪਰਸੈਂਟ ਯੋਗਦਾਨ ਪਾਇਆ ਇਸ ਦੇਸ਼ ਦੀ ਆਜ਼ਾਦੀ ਦੀ ਖਾਤਰ ਹੀ ਨਹੀਂ, ਇਸ ਤੋਂ ਪਹਿਲਾਂ ਵੀ ਪੰਜ ਸੌ ਪਚਵੰਜਾ ਸਾਲ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਅੱਜ ਤੱਕ ਇਸ ਹਿੰਦੁਸਤਾਨ ਦੀ ਗਤ ਤੇ ਪੱਤ ਨੂੰ ਬਚਾਉਣ ਦੇ ਲਈ ਕੀ ਕੀ ਯੋਗਦਾਨ ਦਿੱਤਾ ਗਿਆ, ਪਰ ਉਹ ਸਾਰਾ ਮਨਫੀ ਕਰ ਦਿੱਤਾ ਗਿਆ ਹੈ, ਲੜਨ ਵਾਲਾ ਕੋਈ ਨਹੀਂ ਦਿਸਦਾ ਉਹਦੇ ਲਈ। ਸੋ ਸਰਬੱਤ ਖ਼ਾਲਸਾ ਜਥੇਬੰਦੀ ਦੇਸ਼ ਵਿਦੇਸ਼ ਦੇ ਸਿੱਖ ਚਿੰਤਕਾਂ ਦੀ ਸਾਂਝੀ ਸੋਚ ਵਿੱਚੋਂ ਨਿਕਲੀ ਹੈ। ਮੈਂ ਇਸ ਤੋਂ ਪਹਿਲਾਂ ਕਿ ਸਰਦਾਰ ਜਗਤਰ ਸਿੰਘ ਜੀ ਵੀਰ ਜੀ, ਜੋ ਬੰਗਾਲ 'ਚ ਪੈਦਾ ਹੋਏ ਨੇ ਔਰ ਇਹਨਾਂ ਦੀਆਂ ਗਤੀਵਿਧੀਆਂ, ਗੁਰਸਿੱਖ ਸਰਗਰਮੀਆਂ ਜਿਹੜੀਆਂ ਨੇ ਉੱਧਰ ਹੀ ਰਹੀਆਂ ਨੇ, ਪਰ ਹੁਣ ਇਸ ਜਥੇਬੰਦੀ ਦੇ ਨਾਲ ਜੁੜ ਕੇ ਇਹਨਾਂ ਨੇ ਬੰਗਾਲ ਛੱਡ ਕੇ ਲੁਧਿਆਣੇ ਆਪਣਾ ਵਾਸ ਕਰ ਲਿਆ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ, ਪਰ ਉਸ ਤੋਂ ਪਹਿਲਾਂ ਇੱਕ ਕਿਤਾਬਚਾ, ਬੁੱਕਲੈਟ ਜਿਹੜੀ ਹੈ, ਇਸ ਦੇ ਬਾਰੇ ਸਮੁੱਚੀ ਜਾਣਕਾਰੀ ਲਈ ਮੈਂ ਬੇਨਤੀ ਕਰਾਂਗੀ ਸਭ ਤੋਂ ਪਹਿਲਾਂ ਸਤਿਕਾਰਯੋਗ ਮੇਰੇ ਵੀਰ ਜੀ ਸਰਦਾਰ ਗੁਰਤੇਜ ਸਿੰਘ ਜੀ, ਸਾਬਕਾ ਆਈਏਐਸ, ਪ੍ਰੋਫੈਸਰ ਆਫ ਸਿੱਖੀਜ਼ਮ, ਉਹ ਇਸ ਕਿਤਾਬਚੇ ਨੂੰ ਰਿਲੀਜ਼ ਕਰਨ ਦੇ ਲਈ, ਜਨਤਕ ਕਰਨ ਦੇ ਲਈ ਪੰਜ ਪਿਆਰਿਆਂ ਵਿੱਚ ਸ਼ਾਮਲ ਨੇ। ਉਹਨਾਂ ਦੇ ਨਾਲ ਹੀ ਤੈਮਲ ਤੋਂ ਆਏ ਹੋਏ ਮੇਰੇ ਗੁਰਸਿੱਖ ਵੀਰ ਸੈਲਵਾ ਸਿੰਘ, ਸੈਲਵਾ ਸਿੰਘ ਜੀ ਤਮਿਲਨਾਡੂ ਤੋਂ ਆਏ ਨੇ, ਇਸ ਜਥੇਬੰਦੀ ਦੇ ਮੈਂਬਰ ਨੇ, ਜ਼ੂਮ ਮੀਟਿੰਗ 'ਚ ਕਈ ਵਾਰੀ ਗੱਲ ਵੀ ਕਰਦੇ ਨੇ। ਸਰਦਾਰ ਖੁਸ਼ਹਾਲ ਸਿੰਘ ਜੀ, ਸ਼੍ਰੀ ਕੇਂਦਰੀ ਗੁਰਸਿੰਘ ਸਭਾ ਦੇ ਮੁੱਖ ਸੇਵਾਦਾਰ ਸਰਦਾਰ ਖੁਸ਼ਹਾਲ ਸਿੰਘ ਜੀ। ਬੀਬਾ ਰਮਨਦੀਪ ਕੌਰ, ਗੁਰਸਿੱਖ ਬੱਚੀ, ਇਹ ਸਰਬੱਤ ਖ਼ਾਲਸਾ ਟੀਮ ਦੀ ਪੰਚਾਇਤ ਮੈਂਬਰ ਵੀ ਹੈ। ਸਰਦਾਰ ਰਵਿੰਦਰ ਸਿੰਘ ਜੀ ਐਡਵੋਕੇਟ ਕਾਨਪੁਰ ਤੋਂ ਆਏ ਨੇ ਉਚੇਚੇ ਤੌਰ ਤੇ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ, ਸਰਦਾਰ ਰਵਿੰਦਰ ਸਿੰਘ ਜੀ ਐਡਵੋਕੇਟ ਇਹ ਬੁੱਕਲੈਟ ਰਿਲੀਜ਼ ਕਰਨਗੇ। ਆਪਾਂ ਸਾਰਿਆਂ ਨੂੰ ਹੀ ਇਹ ਕਿਤਾਬਚਾ ਜਿਹੜਾ ਹੈ ਸਾਰਿਆਂ ਨੇ ਆਪਾਂ ਲੈ ਕੇ ਜਾਣਾ ਹੈ, ਸਭ ਨੇ ਪੜ੍ਹਨਾ ਵੀ ਹੈ ਤੇ ਪੱਤਰਕਾਰ ਵੀਰਾਂ ਲਈ ਸਪੈਸ਼ਲੀ ਬਹੁਤ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰ ਰਹੀ ਹਾਂ ਵੀਰ ਜੀ ਸਰਦਾਰ ਜਗਤਰ ਸਿੰਘ ਜੀ ਸਟੇਜ ਤੇ।